ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਹਰ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਹਨ, ਜਿਨ੍ਹਾਂ ਤਹਿਤ ਥਾਣਾ ਸ਼ਾਹਕੋਟ ਦੇ ਏਰੀਏ ਵਿੱਚ ਜਲੰਧਰ ਟੂ ਮੋਗਾ ਨੈਸ਼ਨਲ ਹਾਈਵੇ ਤੇ ਬਣੇ ਟੋਲ ਪਲਾਜ਼ਾ ਕਾਂਵਾਲਾ ਪੱਤਨ ਦੇ ਮੈਨੇਜਰ ਅ, ਸੋਨੂ ਤੋਮਰ ਵੱਲੋਂ ਇੱਕ ਦਰਖਾਸਤ ਦਿੱਤੀ ਸੀ ਕਿ ਉਸ ਦੇ ਟੋਲ ਪਲਾਜ਼ੇ ਤੇ ਇੱਕ ਬਦਮਾਸ਼ ਕਿਸਮ ਦਾ ਵਿਅਕਤੀ ਅ, ਰਵਿੰਦਰ ਏਲੀਅਸ ਭਿੰਦਾ ਸਰਪੰਚ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਬੈਣੀਵਾਲ ਥਾਣਾ ਜੱਤਵਾਲ, ਅ, ਜੋ ਆਪਣੀ ਫਾਰਚੂਨਰ ਗੱਡੀ ਤੇ ਆ ਕੇ ਉਸ ਦੇ ਸਟਾਫ ਨਾਲ ਬਦਤਮੀਜ਼ੀ, ਆਪਣੇ ਗਨ ਪੁਆਇੰਟ ਤੇ ਡਰਾ ਧਮਕਾ ਕੇ ਉੱਥੋਂ ਆਪਣੇ ਜਿਹੜੇ ਟਿੱਪਰ ਆ ਮਾਈਨਿੰਗ ਵਾਲੇ, ਉਹਨਾਂ ਨੂੰ ਜਬਰੀ ਬਿਨਾਂ ਕੋਈ ਉੱਥੇ ਸ਼ੁਲਕ ਦਿੱ- ਦਿੱਤਿਆਂ ਕੱਢਦਾ ਸੀ ਤੇ ਉਸ ਦੀ ਜਿਹੜੀ ਉੱਥੇ ਇਮਾਰਤ ਬਣੀ ਹੈ ਜਾਂ ਉਹਦੇ ਬੈਰੀਅਰ ਹੈਗੇ ਨੇ, ਉਹਨੂੰ ਤੋੜ ਕੇ ਧੱਕੇ ਨਾਲ ਲੰਘਦਾ ਸੀਗਾ। ਉਸ ਨੇ ਉਹ ਕੰਪਲੇਂਟ ਕੀਤੀ ਤੇ ਪੁਲਿਸ ਵੱਲੋਂ ਉੱਤੇ ਮੁਕੱਦਮਾ ਜਿਹੜਾ ਹੈ ਨੰਬਰ ਜਿਹੜਾ ਅਹ, ਦਸ ਮਿਤੀ ਬਾਰਾਂ ਇੱਕ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ ਤਿੰਨ ਬੀਐਨਐਸ, ਪੱਚੀ ਸਤਾਈ ਚੁਰੰਜਾ ਉਨਾਹਠ ਆਰਮ ਐਕਟ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ। ਅਹ ਇਸ ਤਫਤੀਸ਼ ਨੂੰ ਅੱਗੇ ਵਧਾਉਂਦਿਆਂ ਹੋਇਆਂ ਇੰਸਪੈਕਟਰ ਸੁਖਦੇਵ ਸਿੰਘ ਮੁੱਖ ਅਫਸਰ ਥਾਣਾ ਮਹਿਤਪੁਰ ਨੇ ਇਹਨੂੰ ਇੱਕੀ ਤਰੀਕ ਨੂੰ ਗ੍ਰਿਫਤਾਰ ਕੀਤਾ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਰਿਮਾਂਡ ਦੌਰਾਨ ਇਹਦੇ ਵੱਲੋਂ ਮੌਕੇ ਤੇ ਜਿਹੜੀ ਟੋਲ ਪਲਾਜ਼ੇ ਤੇ ਕਰਮਚਾਰੀਆਂ ਨਾਲ ਬਦਤਮੀਜ਼ੀ ਕਰਦਾ ਸੀ, ਰਾਈਫਲ ਤਿੰਨ ਸੌ ਪੰਦਰਾਂ ਬੋਰ ਤੇ ਇਸ ਦੀ ਫਾਰਚੂਨਰ ਗੱਡੀ ਨੂੰ ਕਬਜ਼ੇ 'ਚ ਲਿਆ ਔਰ ਦੌਰਾਨੇ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਦੇ ਖਿਲਾਫ ਪਹਿਲਾਂ ਵੀ ਸੋਲਾਂ ਮੁਕੱਦਮੇ ਵੱਖ-ਵੱਖ ਧਾਰਾਵਾਂ 'ਚ ਦਰਜ ਹਨ, ਜਿਵੇਂ ਕਿ ਚੋਰੀ, ਨਜਾਇਜ਼ ਕਬਜ਼ੇ, ਮਾਈਨਿੰਗ, ਇਰਾਦਾ ਕਤਲ ਤੇ ਕਤਲ, ਆਰਮ ਐਕਟ ਤਹਿਤ ਵੀਹ ਮੁਕੱਦਮੇ ਦਰਜ ਹਨ। ਇਹ ਸੰਗੀਨ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਹੋਣ ਦੇ ਬਾਵਜੂਦ ਇਹ ਖੁੱਲ੍ਹੇਆਮ ਘੁੰਮ ਰਿਹਾ ਸੀ। ਜਲੰਧਰ ਦਿਹਾਤੀ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਦਾ ਮੇਨ ਕਿੱਤਾ ਜਿਹੜਾ ਹੈ ਉਹ ਨਜਾਇਜ਼ ਮਾਈਨਿੰਗ ਦਾ ਹੈਗਾ। ਇਹਦੇ ਕੋਲੇ ਇੱਕ ਆਪਣੀ ਕੰਪਨੀ ਬਣਾਈ ਹੈ ਟਰਾਂਸਪੋਰਟ, ਉਹਦੇ ਵਿੱਚ ਜਿੰਨੇ ਵਹੀਕਲ ਹੈ ਇਹਨੇ ਮਾਈਨਿੰਗ ਤੇ ਲਾਏ ਹੋਏ ਹਨ। ਅਹ ਸਾਡੀ ਪੁਲਿਸ ਨੂੰ ਇਹ ਖਸਦਾ ਹੈਗਾ ਕਿ ਸਤਲੁਜ ਦਰਿਆ ਦੇ ਜਿਹੜਾ ਸ਼ਾਹਕੋਟ ਦੇ ਏਰੀਏ 'ਚ ਪਿਛਲੇ ਦਿਨੀਂ ਕੁਝ ਨਜਾਇਜ਼ ਮਾਈਨਿੰਗ ਹੋਣ ਦੀਆਂ ਸ਼ਿਕਾਇਤਾਂ ਆਈਆਂ ਸਨ, ਉਸ ਵੱਲੋਂ ਇਹ ਕੀਤੀਆਂ ਗਈਆਂ, ਕਿਉਂਕਿ ਇਸ ਦਾ ਹੀ ਇੱਥੋਂ ਹੀ ਇਹ ਬ- ਟੋਲ ਪਲਾਜ਼ੇ ਨੂੰ ਇਹ ਕਰਮਚਾਰੀਆਂ ਨੂੰ ਆਪਣੇ ਵੈਪਨ ਤੇ ਡਰਾ ਧਮਕਾ ਕੇ ਵਹੀਕਲ ਕੱਢਦਾ ਸੀ ਤਾਂ ਕਿ ਇਹਦੀ ਕੋਈ ਸ਼ਿਕਾਇਤ ਨਾ ਕਰੇ। ਪੁਲਿਸ ਵੱਲੋਂ ਇਹਦੀ ਗ੍ਰਿਫਤਾਰ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਵੀ ਇੰਨੇ ਸਾਧਨ ਵਿੱਤੀ ਇਹਦੇ ਕੋਲੇ ਕਿੱਥੋਂ ਪੈਦਾ ਹੋਏ ਆ, ਇਹਦੇ ਪਿੱਛੇ ਪਿਛੋਕੜ 'ਚ ਇਹਦੇ ਕੌਣ ਹੈ ਇਹਨੂੰ ਸਪੋਰਟ ਕਰਨ ਵਾਲਾ ਤੇ ਇਹਦੇ ਵਿੱਤੀ ਸਾਧਨ ਜਿਹੜੇ ਆਧੁਨਿਕ ਢੰਗ ਤਰੀਕੇ ਢੰਗ ਤਰੀਕਿਆਂ ਨਾਲ ਤਫਤੀਸ਼ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ। ਅਹ ਹੁਣ ਦੇ ਹਾਲਾਤਾਂ ਤੋਂ ਲੱਗ ਰਿਹਾ ਕਿ ਇਹਦੇ ਪਿੱਛੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕਿਸੇ ਵਿਅਕਤੀ ਦਾ ਹੱਥ ਹੋ ਸਕਦਾ, ਤਾਂ ਕਿ ਕ੍ਰਿਮੀਨਲ ਜਿਹੜਾ ਹੈ ਇੰਨੇ ਇਹਦੀ ਗਾਂਹ ਵਧੂ ਚੱਲ ਰਿਹਾ ਸੀਗਾ। ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਇਹਨੂੰ ਵੱਡੀ ਸਫਲਤਾ ਹਾਸਲ ਕੀਤੀ ਗਈ। Thank you.
ਦੂਜਾ।
ਲੋਹੀਆਂ ਦਾ ਲੋਹੀਆਂ ਦਾ ਅਠਾਰਾਂ।
ਮੈਂ ਕੋਲ ਸੋਲਾਂ।
ਅਠਾਰਾਂ ਤੇ ਇਹਨਾਂ ਦਾ ਹੋ ਗਿਆ।
ਇਹਨਾਂ ਦਾ ਕਿੰਨਾ? ਦੋ ਸੌ ਦਸ ਕਿੰਨਾ?
ਆ ਸਤਾਰਾਂ ਆਪਣਾ ਨਾ।
ਆਪਣਾ ਸਾਰਾ ਸਤਾਰਾਂ।
ਤੇ ਹੈ।
ਇਹਨਾਂ ਦਾ ਆਈਡੀਆ ਹੋਊਗਾ।
ਹੈ ਕਿੰਨੇ ਤੋਂ ਕਿੰਨੇ?
सुबह चार बजे के बाद।
हैं?
नौ चार बजे के बाद।
ਸੁਬਹ ਹੀ? ਇਹ ਸੁਬਹ ਦਾ ਟਾਈਮ ਹੈ ਜਿਹੜਾ ਆਹ।
ਨਹੀਂ ਤਾਂ ਦੁਪਹਿਰ।
ਸਵੇਰੇ ਛੇ ਵਜੇ ਦਾ ਜੀ।
जो शाम का है, शाम को भी आया था, सुबह भी आया।
सर, दस से ये ट्रैक्टर वालों का तो नौ से दस ग्यारह तक अच्छा चलता है।
ਅੱਛਾ।
जी।
ਤੇ ਜੇ ਇਹਨਾਂ का टिप्पर का?
और टीपर का तो सर कोई ठीक नहीं रहता उसी।
आपको गाली देते हैं या कोई ऐसी बात है, ਹੁਣ ਐਸੀ ਗਾਲੀ ਬੁਰਾ ਆ ਰਹੀ ਕੋਈ ਤੈਨੂੰ ਕੋਈ ਬੋਲਦਾ ਸਾਈਡ ਤੇ ਹੋ ਕੇ ਕਰਦਾ।
ਅੱਗੇ।
ਆਹ ਦੇਖੋ ਜੀ, ਬਿਨਾਂ ਨੰਬਰ ਪਲੇਟ ਆ ਵੀ ਤੋੜ ਕੇ ਜਾਂਦੇ ਆ।
ਅੱਛਾ, ਬਿਨਾਂ ਨੰਬਰ ਦੇ।
ਆਹ ਦੇਖੋ,
ਬੱਲੇ ਬੱਲੇ। ਇਹ ਵੀ ਆ।
ਸਿੱਧੀ ਤੋੜ ਕੇ ਗਈ ਇਹ ਦੇਖੋ।
ਇਹ ਵੀ ਤੋੜ ਗਿਆ ਨਾ।
ਉਹ।
वो एक ही आदमी है उसके।
ਬਸ ਉਹੀ, ਕੋਈ ਬਾਤ ਨਹੀਂ।
उधर टाइम लग जाता ना फिर आने में।
ਉਹਦਾ ਉਹਦੀ ਅਮਾਉਂਟ ਵੀ ਪੰਜ ਸੌ, ਉਹਦੀ ਅਮਾਉਂਟ ਪੰਜ ਸੌ। ਰੋਂਗ ਪਾਰਕਿੰਗ, ਰੋਂਗ ਪਾਰਕਿੰਗ ਤਾਂ ਜਿੱਥੇ ਮਰਜ਼ੀ ਆਪਾਂ ਕਰ ਸਕਦੇ ਆ। ਰੋਂਗ ਪਾਰਕਿੰਗ ਕਿੰਨੇ ਆ? ਇਹ ਇਹ ਕਿੰਨੇ ਦੋ ਆ ਜਿਹੜੇ ਆਹ ਡਰਾਈਵਰ ਵਾਲਾ? ਅੱਛਾ, ਇਹ ਕਿੰਨੇ ਹੋ ਗਏ?